ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਗੀਤ ਲਿਖਿਆ ਸਾਡੇ ਭਰਾ ਦੇ ਨਾਂ ਤੇ, ਤੁਸੀਂ ਜਰੂਰ ਸੁਣਨਾ, ਗੌਰ ਕਰਨਾ। ਹੋ ਚਿੜੀਆਂ ਪਹਿਰੇ ਬਾਜ ਹੋਇਆ, ਕਾਰਪੋਰੇਟੀ ਰਾਜ ਹੋਇਆ, ਕਿਉਂ ਡਰਦੀ ਮਾਸੀ ਭੈਣ ਕੋਲੋਂ, ਕਿਉਂ ਚੁੱਭਣਾ ਸਿਰ ਦਾ ਤਾਜ ਹੋਇਆ। ਸਾਡੀ ਹਿੱਕ ਤੇ ਚੜ੍ਹ ਚੜ੍ਹ ਆਉਨੇ ਓ, ਸਾਡੇ ਮੋਢੇ ਰੱਖ ਚਲਾਉਨੇ ਓ, ਸਿੱਧਾ ਦੱਸ ਦੋ ਕੀ ਓ ਚਾਹੁੰਨੇ ਓ, ਮਸਲਾ ਕੀ ਏ? ਗਲ ਪੈਣ ਨੂੰ ਫਿਰਦੇ ਓ, ਅੱਜ ਦੇ ਨਹੀਂ ਬੜੇ ਚਿਰ ਦੇ ਓ, ਮਸਲਾ ਕੀ ਏ? ਦੋ ਹੱਥ ਜੇ ਆਖੋ ਕਰ ਲਈਏ, ਹੋਰ ਕਿੰਨਾ ਦੱਸ ਦੋ ਜਰ ਲਈਏ, ਕਿਸ ਗੱਲੋਂ ਆਪਾਂ ਡਰ ਲਈਏ, ਮਸਲਾ ਕੀ ਏ? ਸਾਡੇ ਵੇਹੜੇ ਰੌਸ਼ਨੀ ਜਰਦੇ ਕਿਉਂ ਨੀ? ਕੁਝ ਲੀਡਰ ਸਾਲੇ ਮਰਦੇ ਕਿਉਂ ਨੀ? ਜਿਹੜੇ ਦੀਪ ਬੁਝਾ ਗਏ ਮਿੰਟਾਂ 'ਚ, ਉਹ ਬਾਰਡਰਾਂ ਉੱਤੇ ਖੜਦੇ ਕਿਉਂ ਨੀ? ਦਿੱਲੀ ਸਹੁਰੇ ਜਾਂ ਫਿਰ ਪੇਕਾ ਏ, ਜਾਂ ਉੱਥੇ ਲੈ ਲਿਆ ਠੇਕਾ ਏ, ਜੇ ਮੇਰਾ ਏ ਭੁਲੇਖਾ ਏ, ਪਿੰਡ ਮੂਸੇ ਵੜਦੇ ਕਿਉਂ ਨੀ? ਗੱਲ ਚੁੱਭਦੀ ਚੁੱਭ ਜੇ ਸੌ ਵਾਰੀ, ਆਪਾਂ ਮਨ ਕੀ ਬਾਤ ਤੋਂ ਕਹਿਣੀ ਏ, ਮਸਲਾ ਕੀ ਏ?